ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਨੂੰ ਜਿਹੜੀ ਖਬਰ ਦੱਸਣ ਜਾ ਰਹੇ ਹਾਂ, ਉਹਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। Matt te parda ਜਿਹੜੀ ਸੀਰੀਜ਼ ਚੱਲ ਰਹੀ ਹੈ, ਉਹਦੇ ਬਾਰੇ ਅੱਜ ਜੋ ਵੀ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਉਸ ਨੂੰ ਧਿਆਨ ਨਾਲ ਸੁਣਨਾ। ਵੀਡੀਓ ਬਿਲਕੁਲ ਵੀ ਸਕਿੱਪ ਨਾ ਕਰਿਓ, ਪੂਰੀ ਦੇਖਿਓ, ਕਿਉਂਕਿ ਜੋ ਇਨਫੋਰਮੇਸ਼ਨ ਅਸੀਂ ਤੁਹਾਨੂੰ ਦੇ ਰਹੇ ਹਾਂ, ਉਹ ਇਸ ਤੋਂ ਬਾਅਦ ਤੁਹਾਨੂੰ ਦੁਬਾਰਾ ਨਹੀਂ ਮਿਲੇਗੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਵਿੱਕੀ ਨੇ ਬਹੁਤ ਚਲਾਕੀਆਂ ਕੀਤੀਆਂ ਹਨ ਤੇ ਪ੍ਰੀਤੀ ਦੇ ਕੰਨਾਂ ਵਿੱਚ ਨਕਲੀ ਗਹਿਣੇ ਲਿਆ ਕੇ ਪਾ ਦਿੱਤੇ ਤੇ ਮਾਂ ਨੂੰ ਵੀ ਧੋਖਾ ਦਿੱਤਾ ਤੇ ਸਾਰੇ ਪੈਸੇ ਉਸਨੇ ਆਪ ਆਪਣੇ ਕੋਲ ਰੱਖ ਲਏ। ਇਹਨਾਂ ਸਾਰੀਆਂ ਗੱਲਾਂ ਦਾ ਜਦੋਂ ਪ੍ਰੀਤੀ ਨੂੰ ਪਤਾ ਲੱਗਿਆ, ਤੁਹਾਨੂੰ ਪਤਾ ਹੀ ਹੈ ਕਿ ਹੌਲੀ ਹੌਲੀ ਸ਼ੱਕ ਹੁੰਦਾ ਹੁੰਦਾ ਬੰਦੇ 'ਤੇ ਸ਼ੱਕ ਪੂਰਾ ਹੋ ਹੀ ਜਾਂਦਾ ਹੈ। ਜਦੋਂ ਉਸਨੂੰ ਪਤਾ ਲੱਗਿਆ ਤਾਂ ਉਸਨੇ ਘਰ ਵਿੱਚ ਬਹੁਤ ਜ਼ਿਆਦਾ ਕਲੇਸ਼ ਪਾ ਲਿਆ। ਉਸਨੇ ਇੱਥੋਂ ਤੱਕ ਕਲੇਸ਼ ਪਾ ਲਿਆ ਕਿ ਉਸਨੇ ਉਸਦੇ ਨਾਨਕੇ ਪਰਿਵਾਰ ਵਿੱਚ ਫੋਨ ਕਰਕੇ ਉਸਦੀ ਮਾਮੀ ਨੂੰ ਵੀ ਆਪਣੇ ਘਰ ਸੱਦਿਆ ਤੇ ਉਸਨੇ ਉਸ ਦੀਆਂ ਸਾਰੀਆਂ ਕਰਤੂਤਾਂ ਉਹਨਾਂ ਨੂੰ ਦੱਸੀਆਂ, ਜਦ ਕਿ ਮਾਮੀ ਰਸਤੇ ਵਿੱਚ ਹੀ ਵਿੱਕੀ ਨੂੰ ਟੱਕਰ ਗਈ ਤੇ ਉਸ ਤੋਂ ਪੈਸੇ ਮੰਗਣ ਲੱਗ ਗਈ, ਜਿਹੜੇ ਉਸਨੇ ਉਸ ਟਾਈਮ ਲਏ ਸੀ ਜਦੋਂ ਉਸਨੇ ਵਿਆਹ ਕਰਵਾਇਆ ਸੀ। ਤੇ ਵਿੱਕੀ ਉਸਨੂੰ ਆਲਾ ਟਾਲਾ ਕਰਕੇ ਘਰ ਲੈ ਆਉਂਦਾ ਹੈ ਤੇ ਸਾਰਿਆਂ ਨੂੰ ਕਹਿੰਦਾ ਹੈ ਕਿ ਮਾਮੀ ਸਾਨੂੰ ਸਾਰਿਆਂ ਨੂੰ ਮਿਲਣ ਆਈ ਹੈ। ਤਾਂ ਮਾਮੀ ਵੀ ਅੱਗੋਂ ਕਹਿ ਦਿੰਦੀ ਹੈ ਕਿ ਹਾਂ, ਤੁਸੀਂ ਤਾਂ ਆਉਣਾ ਨਹੀਂ, ਇਸ ਕਰਕੇ ਮੈਂ ਆਈ ਹਾਂ, ਪਰ ਮੇਰੀ ਬਣਦੀ ਮੁੰਦਰੀ ਤੇ ਮੇਰਾ ਸੂਟ ਹਜੇ ਤੱਕ ਮੈਨੂੰ ਨਹੀਂ ਮਿਲਿਆ। ਤਾਂ ਮੰਮੀ ਕਹਿੰਦੇ ਨੇ ਕਿ ਹਾਂ, ਅਸੀਂ ਤੈਨੂੰ ਜ਼ਰੂਰ ਸੂਟ ਤੇ ਮੁੰਦਰੀ ਪਾਵਾਂਗੇ। ਤਾਂ ਪ੍ਰੀਤੀ ਕਹਿੰਦੀ ਹੈ ਕਿ ਹਾਂ ਮਾਮੀ ਜੀ, ਤੁਸੀਂ ਇੱਥੇ ਆਏ ਤਾਂ ਮੈਨੂੰ ਬਹੁਤ ਹੀ ਚੰਗਾ ਲੱਗਿਆ, ਪਰ ਇਹਨਾਂ ਦੇ ਇਹ ਬਹੁਤ ਹੀ ਜ਼ਿਆਦਾ ਖਰਾਬ ਹਨ। ਤੁਸੀਂ ਤਾਂ ਮੈਨੂੰ ਕਿਹਾ ਸੀ ਮੁੰਡਾ ਬਹੁਤ ਹੀ ਚੰਗਾ ਹੈ, ਪਰ ਇਹ ਤਾਂ ਮੇਰੇ ਨਾਲ ਰੋਜ਼ ਲੜਾਈ ਕਰਦਾ ਹੈ ਤੇ ਨਾਲੇ ਵਿਹਲਾ ਰਹਿੰਦਾ ਹੈ ਤੇ ਇਹ ਤੇ ਇਸਦੀ ਮੰਮੀ ਸਾਰਾ ਕੁਛ ਮੇਰੇ ਤੋਂ ਛੁਪਾ ਕੇ ਰੱਖਦੇ ਹਨ। ਉੱਤੋਂ ਦੀ ਇਹਨਾਂ ਦੀ ਕੰਵਲ ਦੀਦੀ, ਕੰਵਲ ਭਾਜੀ ਤੇ ਸੰਦੀਪ ਦੀਦੀ ਨਾਲ ਵੀ ਨਹੀਂ ਬਣਦੀ। ਸੰਦੀਪ ਸਾਰਾ ਕੁਝ ਸੁਣਦੀ ਰਹਿੰਦੀ ਹੈ, ਪਰ ਕਮਰੇ 'ਚੋਂ ਬਾਹਰ ਨਹੀਂ ਆਉਂਦੀ। ਤੇ ਬਾਅਦ ਵਿੱਚ ਉਸਦੀ ਸੱਸ ਉਸਨੂੰ ਕਹਿੰਦੀ ਹੈ ਕਿ ਤੈਨੂੰ ਇੰਨਾ ਨਹੀਂ ਪਤਾ ਕਿ ਕਿਸੇ ਆਏ ਗਿਆ ਤੇ ਕਿਸੇ ਨੂੰ ਬੁਲਾਉਣਾ ਹੁੰਦਾ ਹੈ। ਤਾਂ ਸੰਦੀਪ ਕਹਿੰਦੀ ਹੈ ਕਿ ਮੈਂ ਇਹੋ ਜਿਹੇ ਬੰਦਿਆਂ ਨੂੰ ਨਹੀਂ ਬੁਲਾਉਂਦੀ। ਉਸ ਤੋਂ ਬਾਅਦ ਮਾਮੀ ਆਪਣੇ ਘਰ ਵੱਲ ਨੂੰ ਚੱਲ ਜਾਂਦੀ ਹੈ। ਅੱਗੇ ਦੇਖਦੇ ਹਾਂ ਕਿ ਕੀ ਹੁੰਦਾ ਹੈ। ਸਾਡੇ ਚੈਨਲ ਤੇ ਬਣੇ ਰਹੋ, ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ।